ਹੁਣ ਵੇਖੋ, ਕਈ ਸਿੱਖ ਸਵਾਲ ਕਰਦੇ ਵੀ ਸਾਨੂੰ ਕਿਹੜੀ ਬਾਣੀ ਪੜ੍ਹਨੀ ਚਾਹੀਦੀ ਆ, ਨਾਮ ਜਪਣਾ ਚਾਹੀਦਾ ਕਿ ਬਾਣੀ ਪੜ੍ਹਨੀ ਚਾਹੀਦੀ।
ਹਾਂ, ਬਿਲਕੁਲ ਬਿਲਕੁਲ।
ਹੁਣ ਭਾਈ ਮਨੀ ਸਿੰਘ ਸਾਹਿਬ ਜੀ ਆ, ਉਹ ਸੁਖਮਨੀ ਸਾਹਿਬ ਜੀ ਦੇ ਅਭਿਆਸੀ, ਤੇ ਜਦੋਂ ਬੰਦ ਬੰਦ ਕੱਟਿਆ ਗਿਆ ਵਾ ਤੇ ਸੁਖਮਨੀ ਸਾਹਿਬ ਜੀ ਦੀਆਂ ਸੋਲਾਂ ਅਸ਼ਟਪਦੀਆਂ ਕੱਟੇ ਕੱਟੇ ਬੰਦ ਵਿੱਚ ਆਉਂਦੀਆਂ। ਦੋਵਾਂ ਸਰੀਰ ਦੇ ਦੋ ਹਿੱਸਿਆਂ ਤੋਂ ਜਪਜੀ ਸਾਹਿਬ ਪੜ੍ਹ ਰਹੇ ਨੇ, ਐਦਾਂ ਜਿਵੇਂ ਦੋ ਸਿੰਘ ਮਹਾਰਾਜ ਦੀ ਤਾਬਿਆ ਵਿੱਚ ਬੈਠੇ ਅਖੰਡ ਪਾਠ ਸਾਹਿਬ ਜੀ ਦਾ ਮਹੱਲੇ ਨਾਮੇ ਦੀ ਬਾਣੀ ਦਾ ਸ਼ਲੋਕਾਂ ਦਾ ਭੋਗ ਪਾ ਰਹੇ ਨੇ। ਜੀਵਨਾ ਸਫਲ ਜੀਵਨ ਸੁਨ ਹਰ ਜਪ ਜਪ ਸਦ ਜੀਵਨਾ, ਅੰਮ੍ਰਿਤ ਜੀਵਨ ਤਾਂ ਬਣੂਗਾ ਜੇ ਅਖੰਡ ਇੱਕ ਰਸ ਬਾਣੀ। ਇਹ ਮਹਾਰਾਜ ਨੇ ਸਿੱਖ ਦੀ ਪਰਖ ਲਈ ਦੋ ਬਾਣੀਆਂ, ਦੋ ਸਤਿਗੁਰਾਂ ਦੀਆਂ ਬਾਣੀਆਂ ਨਿਤਨੇਮ ਚ ਐਡ ਨਹੀਂ ਕੀਤੀਆਂ।
ਨਹੀਂ,
ਭੋਜਨ ਅਸੀਂ ਭਾਂਤ ਭਾਂਤ ਦਾ ਅਜਮਾਉਂਦੇ ਆ ਤੇ ਭਜਨ ਵੇਲੇ ਅਸੀਂ ਬਸ ਉੱਥੇ ਕੀ ਖੜੇ ਆ, ਇਹਦਾ ਸਾਨੂੰ ਕੋਈ ਚੇਸ਼ਟਾ ਨਹੀਂ ਹੈਗੀ।
ਬਿਲਕੁਲ।
ਭਜਨ ਵਿੱਚ, ਬੰਦਗੀ ਵਿੱਚ ਸਾਡੀ ਕੋਈ ਰੁਚੀ ਨਹੀਂ ਹੈਗੀ।
ਕੀ ਜਾਇਜ਼ ਹੈ ਕਿ ਸਾਨੂੰ ਗੁਰੂ ਸਾਹਿਬਾਨ ਕਹਿੰਦੇ ਨੇ ਕਿ ਆਪਾਂ ਨੂੰ ਫੋਨ ਤੇ ਜਿਹੜਾ ਪਾਠ ਕਰਨਾ ਚਾਹੀਦਾ ਜਾਂ ਉਹ ਪ੍ਰਵਾਨ ਹੈ? ਬਿਲਕੁਲ।
ਤੇ ਦਮਾਲਾ ਜਿਹੜਾ ਵਾ, ਜਿਹੜਾ ਬੋਲਮਾਨ ਨੇ ਸਾਨੂੰ ਦਿੱਤਾ ਵਾ, ਉਹ ਉਦੋਂ ਹੀ ਲਹਿੰਦਾ ਜਦੋਂ ਸਿਰ ਲਹਿ ਜੇ।
Chardikla Time TV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪ੍ਰੋਗਰਾਮ ਚੜ੍ਹਦੀ ਕਲਾ ਟਾਕਸ ਤੁਹਾਡਾ ਸਵਾਗਤ ਹੈ। ਸੋ ਬਿਲਕੁਲ ਸਾਡੀ ਹਮੇਸ਼ਾ ਹੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਇਸ ਪ੍ਰੋਗਰਾਮ ਦੇ ਵਿੱਚ ਕਿਸੇ ਧਾਰਮਿਕ ਅਸਥਾਨ ਦੇ ਜਿਹੜੇ ਨੇ ਉਹ ਦਰਸ਼ਨ ਕਰਵਾਏ ਜਾਣ ਤੇ ਕਿਸੇ ਮਹਾਨ ਸ਼ਖਸੀਅਤ ਦੇ ਨਾਲ ਜਿਹੜੀ ਹੈ ਉਹ ਮੁਲਾਕਾਤ ਕਰਵਾਈ ਜਾਵੇ। ਹੁਣ ਇਸ ਵਕਤ ਅਸੀਂ ਜਿਹੜਾ ਤਖਤ ਹਰਿਮੰਦਰ ਸ੍ਰੀ Patna Sahib ਵਿਖੇ ਮੌਜੂਦ ਹਾਂ। ਪੂਰੇ ਵਿਸ਼ਵ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਵੱਖ-ਵੱਖ ਸਟੇਟਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਸਮਾਗਮ ਜਿਹੜੇ ਨੇ ਉਹ ਬੜੇ ਵੱਡੇ ਪੱਧਰ ਤੇ ਮਨਾਏ ਜਾ ਰਹੇ ਨੇ। ਕੀ ਆਖਰਕਾਰ ਇਸ ਸਮਾਗਮ ਮਨਾਉਣ ਦਾ ਉਦੇਸ਼ ਕੀ ਹੈ? ਗੁਰੂ ਸਾਹਿਬਾਨਾਂ ਨੇ ਅਸਲ ਸੰਦੇਸ਼ ਕੀ ਦਿੱਤਾ ਹੈ? ਸਿੱਖ ਪੰਥ ਦੀ ਚੜ੍ਹਦੀ ਕਲਾ ਦੇ ਲਈ ਸਾਨੂੰ ਕਿਵੇਂ ਇਹ ਦਿਹਾੜੇ ਮਨਾਉਣੇ ਚਾਹੀਦੇ ਨੇ? ਤੇ ਨਾਲ ਹੀ ਅਸੀਂ ਇਹ ਸੰਗਤਾਂ ਨੂੰ ਜਾਣੂ ਕਰਾਵਾਂਗੇ ਕਿ ਤਖਤ ਸ੍ਰੀ ਹਰਿਮੰਦਰ ਸਾਹਿਬ Patna Sahib ਦਾ ਪ੍ਰੋਪਰ ਇਤਿਹਾਸ ਕੀ ਹੈ। ਸੋ ਸਾਡੇ ਨਾਲ ਖਾਸ ਤੌਰ ਤੇ ਤਖਤ ਸ੍ਰੀ ਹਰਿਮੰਦਰ ਸਾਹਿਬ Patna Sahib ਤੋਂ ਜਿਹੜੇ ਨੇ ਕਥਾਵਾਚਕ ਨੇ, ਜਿਨ੍ਹਾਂ ਨੂੰ ਅਕਸਰ ਤੁਸੀਂ ਬਹੁਤ ਮਾਣ ਤੇ ਸਤਿਕਾਰ Chardikla Time TV ਦੇ ਮਾਧਿਅਮ ਦੇ ਰਾਹੀਂ ਦਿੰਦੇ ਹੋ, ਉਹਨਾਂ ਦੀਆਂ Gurbani ਦੇ ਰਾਹੀਂ ਕਥਾ ਵਿਚਾਰਾਂ ਵੀ ਸੁਣਦੇ ਹੋ। ਸੋ ਇਸ ਵਕਤ ਸਾਡੇ ਨਾਲ ਇਸ ਪੋਡਕਾਸਟ ਦੇ ਵਿੱਚ ਮੌਜੂਦ ਨੇ ਸਰਦਾਰ Giani Sukhdev Singh Ji. ਸੋ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਸਭ ਤੋਂ ਪਹਿਲਾਂ ਥੋੜੀ ਆਪਾਂ ਜੀਵਨੀ ਦੀ ਸ਼ੁਰੂਆਤ ਕਰਾਂਗੇ, ਕਿਉਂਕਿ ਸਾਡੇ ਜਿਹੜਾ ਸ਼ੋਅ ਦਾ ਨਾਮ ਹੈ ਚੜ੍ਹਦੀ ਕਲਾ ਟਾਕਸ, ਕਿਉਂਕਿ ਸਾਡੀ ਸ਼ੁਰੂਆਤ ਹੁੰਦੀ ਹੈ ਕਿ ਪਹਿਲਾਂ ਜਿਹੜੇ ਮਹਾਨ ਸ਼ਖਸੀਅਤਾਂ ਇਸ ਪ੍ਰੋਗਰਾਮ ਦੇ ਵਿੱਚ ਆਈਆਂ ਨੇ, ਤਾਂ ਥੋੜੀ ਜਿਹੀ ਜੀਵਨੀ ਦੀ ਤੁਹਾਡੀ ਸ਼ੁਰੂਆਤ ਕਿਵੇਂ ਹੋਈ, ਇਸ ਲਾਈਨ ਦੇ ਵਿੱਚ ਕਿਵੇਂ ਆਏ?
ਜੀ ਜੀ ਸਰ ਜੀ ਹਾਂਜੀ, ਇਸ ਤਰ੍ਹਾਂ ਜੀ ਵੀ ਸਾਡੇ ਮੇਰੇ ਪਿਤਾ ਜੀ ਧਾਰਮਿਕ ਪ੍ਰਵਿਰਤੀ ਵਾਲੇ ਗੁਰਮੁਖ ਲੋਕ ਨੇ।
ਜੀ।
ਮੈਂ ਅੱਠਾਂ ਕੁ ਸਾਲਾਂ ਦਾ ਉਦੋਂ ਭੁਜੰਗੀ ਸੀ। ਮੈਨੂੰ ਜਦੋਂ ਟਕਸਾਲ ਵਿੱਚ ਬ੍ਰਹਮ ਗਿਆਨੀ ਬਾਬਾ ਠਾਕੁਰ ਸਿੰਘ ਜੀ ਮਹਾਂਪੁਰਸ਼ਾਂ ਦੇ ਕੋਲ ਛੱਡ ਕੇ ਆਏ ਸੀ। ਬਹੁਤ ਛੋਟਾ ਜਿਹਾ ਅੱਠਾਂ ਸਾਲਾਂ ਦਾ ਮੈਂ ਬੱਚਾ ਸੀ।
ਜੀ।
ਦੋ ਹਜ਼ਾਰ ਇੱਕ ਦੇ ਅਖੀਰ ਵਿੱਚ ਉੱਨੀ ਸੌ ਤਰਾਨਵੇਂ ਦੇ ਫਰਵਰੀ ਦਾ ਮੇਰਾ ਜਨਮ ਆ ਤੇ ਦੋ ਹਜ਼ਾਰ ਇੱਕ ਵਿੱਚ ਮੈਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਘਰੇ ਚਲਾ ਗਿਆ ਸੀ।
ਜੀ।
ਉਸ ਤੋਂ ਪਹਿਲਾਂ ਮੈਨੂੰ ਪਿਤਾ ਜੀ ਨੇ ਜਪਜੀ ਸਾਹਿਬ ਤੇ ਰਹਿਰਾਸ ਸਾਹਿਬ ਜੀ ਦਾ ਪਾਠ ਸੰਥਿਆ ਘਰੇ ਕਰਵਾ ਦਿੱਤੀ ਸੀ। ਫਿਰ ਦੋ ਹਜ਼ਾਰ ਪੰਜ ਤੱਕ ਮੈਂ ਬ੍ਰਹਮ ਗਿਆਨੀ ਬਾਬਾ ਠਾਕੁਰ ਸਿੰਘ ਜੀ ਮਹਾਂਪੁਰਸ਼ ਉਹਨਾਂ ਦੇ ਪਾਸ ਰਹਿ ਕੇ ਆਦਿ ਮਹਾਰਾਜ ਜੀ ਦੀ ਬਾਣੀ, ਦਸਮ ਮਹਾਰਾਜ ਜੀ ਦੀ ਬਾਣੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਵਿਆਖਿਆ, ਦਸਮ ਮਹਾਰਾਜ ਦੀ ਬਾਣੀ ਦੀ ਵਿਆਖਿਆ ਤੇ ਹੋਰ ਸਾਰੇ ਧਰਮਾਂ ਦਾ ਅਧਿਐਨ ਜਿਵੇਂ ਟਕਸਾਲ ਵਿੱਚ ਕਰਾਇਆ ਜਾਂਦਾ, ਵੇਦਾਂਤ ਤੋਂ ਆਦਿ ਲੈ ਕੇ ਸਾਰੇ ਗ੍ਰੰਥ ਪੜ੍ਹਾਏ, ਸ਼ਸਤਰ ਵਿਦਿਆ ਵੀ ਸਾਨੂੰ ਸਿਖਾਈ, ਘੋੜਾ ਸਵਾਰੀ ਵੀ ਸਿਖਾਈ, ਸਭ ਕੁਝ ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਘਰ ਵਿੱਚ ਬਖਸ਼ਿਸ਼ਾਂ ਨੇ ਉਹ ਸਾਰੀਆਂ ਸਾਡੀ ਝੋਲੀ ਵਿੱਚ ਪਾਈਆਂ।
ਜੀ ਜੀ ਬਿਲਕੁਲ।
ਤੇ ਉਸ ਸਮੇਂ ਤੋਂ ਫਿਰ ਮਹਾਰਾਜ ਦੀ ਕਿਰਪਾ ਦੇ ਨਾਲ ਬਚਪਨ ਤੋਂ ਹੀ ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਟੁਕੜਿਆਂ ਤੇ ਪਲਣ ਡਏ ਆ, ਸੰਗਤ ਵਿੱਚ ਵਿਚਰ ਰਹੇ ਹਾਂ।
ਸਿੰਘ ਸਾਹਿਬ, ਪਹਿਲਾਂ ਉਹ ਦਿਨ ਕਿਹੜਾ ਸੀ, ਉਹ ਸਮਾਂ ਕਿਹੜਾ ਸੀ ਜਦੋਂ ਤਖਤ ਸ੍ਰੀ ਹਰਿਮੰਦਰ ਸਾਹਿਬ Patna Sahib ਵਿਖੇ, ਕਿਉਂਕਿ ਇੰਨਾ ਪਾਵਨ ਤੇ ਪਵਿੱਤਰ ਸਥਾਨ ਹੈ, ਉੱਥੇ ਜਿਹੜੀ ਸੇਵਾ ਨਿਭਾਈ, ਤਾਂ ਕਿਵੇਂ ਇੱਥੇ ਆਣਾ ਹੋਇਆ, ਸਬੱਬ ਕਿਵੇਂ ਬਣਿਆ?
ਵੈਸੇ ਤੇ ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਗਰੀਬ ਨਵਾਜ਼ ਜੀ ਦੇ ਜੀਵਨ ਦੇ ਬਾਬਤ ਹੀ ਵਿਚਾਰ ਕਰਨ ਦੀ ਇੱਛਾ ਸੀ ਤੇ ਆਪਣੇ ਜੀਵਨ ਬਾਰੇ ਚਲੋ ਕੀ ਬਹੁਤਾ ਜ਼ਿਕਰ ਕਰਨਾ ਹੁੰਦਾ, ਵਡਿਆਈਆਂ ਮਹਾਰਾਜ ਦੀਆਂ ਨੇ ਸਾਰੀਆਂ ਸਤਿਗੁਰੂ ਸੱਚੇ ਪਾਤਸ਼ਾਹ ਦੀਆਂ।
ਜੀ।
ਤੇ ਇਸ ਇੱਥੇ ਆਉਣ ਦੀ ਵਿਧ ਜਿਹੜੀ ਆ, ਇਹ ਭਾਈ ਅਮਰਜੀਤ ਸਿੰਘ ਜੀ ਵੇਖੋ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਘਰੇ ਉਦੋਂ ਹੀ ਜਗ੍ਹਾ ਮਿਲਦੀ ਆ ਜਦੋਂ ਸਤਿਗੁਰੂ ਤਰੁੱਠਦੇ ਆ।
ਹੂੰ ਬਿਲਕੁਲ।
ਮਹਾਰਾਜ ਤੋਂ, ਮਹਾਰਾਜ ਦੀ ਬਖਸ਼ਿਸ਼ ਤੋਂ ਬਿਨਾਂ ਮਹਾਰਾਜ ਦੇ ਘਰੇ ਸਿੱਖ ਨਹੀਂ ਰਹਿ ਸਕਦੇ।
ਹੂੰ
ਤੇ ਕਈ ਵਾਰੀ ਕੋਈ ਸਾਧੂ ਮਹਾਤਮਾ ਆਪਣੀ ਕਮਾਈ ਦੇ ਵਿੱਚੋਂ ਕੁਣਕਾ ਦੇ ਦਿੰਦੇ ਆ।
ਹੂੰ
ਤੇ ਇੱਥੇ ਆਉਣ ਦੀ ਜਿਹੜੀ ਕਿਰਪਾ ਹੋਈ ਆ, ਗੁਰੂ ਮਾ ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਈ ਆ, ਉਹ ਹੋਈ ਆ ਗੁਰਮੁਖ ਪਿਆਰੇ ਬ੍ਰਹਮ ਗਿਆਨੀ ਧੰਨ ਬਾਬਾ ਕੁਲਵੰਤ ਸਿੰਘ ਸਾਹਿਬ ਜੀ ਹਜ਼ੂਰ ਸਾਹਿਬ ਵਾਲੇ ਮਹਾਂਪੁਰਖ, ਉਹਨਾਂ ਦੇ ਰਾਹੀਂ ਇੱਥੇ ਬਖਸ਼ਿਸ਼ ਹੋਈ ਆ। ਉਹਨਾਂ ਨੇ ਇੱਥੇ ਮੈਨੂੰ ਭੇਜਿਆ ਸੀ।
ਤਾਂ ਬਿਲਕੁਲ ਠੀਕ ਹੈ।
ਦੋ ਹਜ਼ਾਰ ਤੇਰਾਂ ਦੇ ਪ੍ਰਾਰੰਭ ਦਾ ਵਿੱਚ ਮੈਂ ਆਇਆ ਸੀ, ਉਦੋਂ ਮੇਰੀ ਤੀਹ ਵੀਹ ਸਾਲ ਉਮਰ ਸੀਗੀ, ਉੱਨੀ ਸੌ ਤਰਾਨਵੇਂ ਦਾ ਮੇਰਾ ਜਨਮ ਆ ਤੇ ਮੇਰੇ ਉਦੋਂ ਦਾੜਾ ਵੀ ਬਿਲਕੁਲ ਨਾ ਮਾਤਰਾ ਚ ਸਵਾਇਆ ਜਿਹਾ ਸੀਗਾ ਤੇ ਉਮਰ ਦੀਆਂ ਬਹੁਤ ਗੱਲਾਂ ਹੋਈਆਂ ਸੀ ਕਿ ਇੰਨੀ ਛੋਟੀ ਉਮਰ ਆ ਤੇ ਮਹਾਰਾਜ ਦੇ ਤਖਤ ਸਾਹਿਬ ਤੇ ਵੀ ਕਿੱਦਾਂ ਇਹਨਾਂ ਨੂੰ ਸੇਵਾ ਦਿੱਤੀ ਜਾ ਸਕਦੀ ਹੈ।
ਹੂੰ ਹੂੰ
ਤੇ ਫਿਰ ਚਲੋ ਬੜੀ ਇਦਾਂ ਦੀ ਵਿਧ ਬਣੀ ਤੇ ਗੁਰੂ ਮਹਾਰਾਜ ਨੇ ਸਾਕਸ਼ਾਤ ਹੀ ਵਰਤੇ। ਮੇਰੇ ਨਾਲ ਉਦਾਂ ਵੀ ਸ਼ੁਰੂ ਤੋਂ ਹੀ ਨਾ ਜਿੱਦਾਂ ਸ਼ਹੀਦਾਂ ਸਿੰਘਾਂ ਵਾਲੀਆਂ ਵੀ ਖੇਡਾਂ ਹੁੰਦੀਆਂ ਰਹੀਆਂ, ਹੋਰ ਵੀ ਬੜਾ ਕੁਝ ਹੁੰਦਾ ਰਿਹਾ ਜਿਹਨੂੰ ਆਮ ਲੋਕਾਂ ਨੇ ਵਿਸ਼ਵਾਸ ਨਹੀਂ ਕਰਨਾ। ਤੇ ਮੈਂ ਮੈਂ ਕਹਿੰਦਾ ਵਿਸ਼ਵਾਸ ਕੋਈ ਕਰੇ ਵੀ ਨਾ ਸਗੋਂ ਚੰਗਾ ਰਹੇਗਾ।
ਜੀ।
ਤੇ ਨਾਲੇ ਇਹ ਵਿਸ਼ਵਾਸ ਕਰਾ ਕੇ ਕਿਸੇ ਨੂੰ ਕੁਛ ਲੈਣਾ ਨਹੀਂ ਕਿਸੇ ਤੋਂ ਵੀ ਅਸੀਂ ਕਿਹੜਾ ਕੋਈ ਵੋਟਾਂ 'ਚ ਖੜੇ ਹੋਣਾ ਵਾ।
ਹੂੰ
ਪਰ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਖਸ਼ਿਸ਼ ਹੁੰਦੀ ਆ ਤੇ ਫਿਰ ਇਦਾਂ ਸੇਵਾ ਮਿਲਦੀ ਆ। ਮੈਂ ਇੱਥੇ ਆਪਣੀ ਹੋਸ਼ ਵਿੱਚ ਪਹਿਲੀ ਵਾਰੀ ਆਇਆ ਸੀਗਾ ਜੀ Patna Sahib, ਤੇ ਇੱਥੇ ਮੈਂ ਨਾ ਕਿਸੇ ਨੂੰ ਬਹੁਤਾ ਜਾਣਦਾ ਸੀ, ਜਿਨ੍ਹਾਂ ਨੇ ਮੈਨੂੰ ਇੱਥੇ ਕਮਰਾ ਦਿਵਾਉਣਾ ਸੀ, ਜਿਨ੍ਹਾਂ ਨੇ ਮੈਨੂੰ ਰਹਿਣ ਲਈ ਜਗ੍ਹਾ ਦਿਵਾਉਣੀ ਸੀ।
ਚਲੋ ਠੀਕ ਹੈ।
ਤੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਬਾਬਾ ਜੀ ਬਾਬਾ ਕੁਲਵੰਤ ਸਿੰਘ ਸਾਹਿਬ ਜੀ ਨੇ ਸਾਰੀ ਖੇਡ ਵਰਤਾਈ। ਇਹ ਬਹੁਤ ਲੰਮਾ ਚੌੜਾ ਇੱਥੇ ਬਚਨ ਹੋ ਜਾਣਾ ਵਾ।
ਹੂੰ ਚਲੋ ਠੀਕ ਹੈ, ਚਲੋ ਪੂਰੇ ਵਿਸ਼ਵ ਭਰ ਦੇ ਵਿੱਚ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਦਾ ਜਿਹੜਾ ਦਿਹਾੜਾ ਉਹ ਬਿਲਕੁਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਿਲਕੁਲ ਨਾਲ ਉਹ ਮਨਾਇਆ ਜਾ ਰਿਹਾ।
ਤੇ ਤੇ ਇਸ ਤਰ੍ਹਾਂ ਜੀ ਸਾਰੀਆਂ ਮਹਾਰਾਜ ਦੀਆਂ ਵਡਿਆਈਆਂ ਨੇ
ਗੁਰੂ ਸਾਹਿਬਾਨ ਦੇ ਨਾਲ ਇਹਨਾਂ ਦਾ ਕੀ ਸੰਬੰਧ ਸੀ, ਕਿੰਨਾ ਸਮਾਂ ਜਿਹੜਾ ਗੁਰੂ ਸਾਹਿਬਾਨ ਦੇ ਨਾਲ ਹੋ ਰਹੇ, ਪ੍ਰੋਪਰ ਜਾਣਕਾਰੀ ਦਰਸ਼ਕਾਂ ਨੂੰ ਸਾਂਝੀ ਕਰੋ।
ਜੀ। ਭਾਈ ਅਮਰਦੀਪ ਸਿੰਘ ਜੀ, ਸਤਿਗੁਰ ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ ਜਦੋਂ ਇੱਥੇ ਯਾਤਰਾ ਦੌਰਾਨ ਆਏ ਨੇ, ਉਸ ਸਮੇਂ ਤੋਂ ਹੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲ ਦਾਸ ਜੀ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੇ ਨਾਲ ਸੀਗੇ।
ਹੂੰ ਹੂੰ
ਇਹਨਾਂ ਦਾ ਜਿਹੜਾ ਪਰਿਵਾਰਕ ਸਾਂਝ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਸਮੇਂ ਤੋਂ ਨਹੀਂ, ਜਦੋਂ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਉਸ ਤੋਂ ਪਿੱਛੇ ਵੀ ਇਹਨਾਂ ਦੀ ਗੁਰੂ ਗਰੀਬ ਨਵਾਜ ਮਹਾਰਾਜ ਜੀ ਦੇ ਘਰ ਦੇ ਨਾਲ ਸਾਂਝ ਜਾਂਦੀ ਹੈ।
ਹੂੰ
ਇਹ ਪੁਸ਼ਤੈਨੀ ਗੁਰੂ ਗਰੀਬ ਨਵਾਜ ਮਹਾਰਾਜ ਜੀ ਦੇ ਸਿੱਧਕੀ ਇਹ ਸਿੱਖ ਸਨ।
ਹੂੰ
ਭਾਈ ਦਿਆਲ ਦਾਸ ਜੀ ਸਾਹਿਬ ਜੀ ਦੀ ਬਾਬਤ ਮਹਾਰਾਜ ਦੇ ਇੱਥੇ ਹੁਕਮਨਾਮੇ ਨੇ, ਤਖਤ ਸਾਹਿਬ ਤੇ ਦਰਸ਼ਨ ਵੀ ਕਰਾਏ ਜਾਂਦੇ।
ਜੀ ਜੀ।
ਉਹਦੇ ਚ ਮਹਾਰਾਜ ਨੇ ਬਚਨ ਲਿਖਿਆ ਵੀ ਭਾਈ ਦਿਆਲ ਦਾਸ ਜੀ ਦਾ ਕਹਿਆ ਗੁਰੂ ਕਾ ਕਹਿਆ ਜਾਣਨਾ।
ਜੀ।
ਭਾਈ ਦਿਆਲ ਦਾਸ ਦਾ ਕਹਿਆ ਗੁਰੂ ਕਾ ਕਹਿਆ ਜਾਣਨਾ, ਵੀ ਜੋ ਇਹ ਕਹਿ ਦੇਣ ਮਹਾਰਾਜ ਨੇ ਕਹਿ।
ਹੂੰ
ਫਿਰ ਜਿਹੜਾ ਤਖਤ ਸ੍ਰੀ ਹਰਿਮੰਦਰ ਜੀ Patna Sahib ਜੀ ਵਿਖੇ ਗੁਰੂ ਗਰੀਬ ਨਵਾਜ ਮਹਾਰਾਜ ਦਾ ਹੁਕਮਨਾਮਾ ਸਾਹਿਬ ਹੈ, ਵਧਾਈ ਦਾ ਹੁਕਮਨਾਮਾ, ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਅਵਤਾਰ ਦਾ ਪ੍ਰਕਾਸ਼ ਦਾ ਵਧਾਈ ਦਾ ਹੁਕਮਨਾਮਾ, ਜਿਹਦੀ ਪਵਿੱਤਰ ਪਾਵਨ ਇਬਾਰਤ ਇਹ ਹੈ: ਗੁਰੂ ਸਤ ਸਰਬੱਤ ਸੰਗਤ ਪਟਨੇ ਕੀ, ਜਿਨ ਸਿੱਖ ਵਾਹਿਗੁਰੂ ਕੀਆ ਹੈ, ਤਿਸ ਕੇ ਮਨੋਰਥ ਪੂਰੇ ਹੋਵੇਂਗੇ। ਗੋਬਿੰਦ ਦਾਸ ਕੀ ਵਧਾਈ ਉੱਪਰ ਸੰਗਤ ਖਰਚ ਕੀਆ, ਸੋ ਗੁਰੂ ਕੀ ਦਰਗਾਹ ਤੈਂ ਗਿਆ, ਰੁਪਏ ਕੀ ਮੋਹਰ ਥਾਏ ਪਰੀ, ਪਿੱਛੇ ਜੋ ਸੇਵਾ ਕੀਤੀ ਸਭ ਥਾਏ ਪਰੀ, ਆਗਿਆ ਜੋ ਸੇਵਾ ਕਰੇਗਾ ਤਿਸ ਕਾ ਭਲਾ ਹੋਗ, ਸੰਗਤ ਕੇ ਰੁਜ਼ਗਾਰ ਮੋਂ ਬਰਕਤ ਹੋਗ।
ਹੂੰ
ਭਾਈ ਜੀ ਸਿਰੋਂ ਪਾਉ ਭੇਜਿਆ ਹੈ, ਪਟਨਾ ਗੁਰੂ ਕਾ ਘਰ ਹੈ, ਸੰਗਤ ਕਾ ਭਲਾ ਹੋ।
ਹੂੰ
ਇੱਥੇ ਜਿਹੜਾ ਮਹਾਰਾਜ ਨੇ ਬਚਨ ਲਿਖਿਆ ਨਾ, ਭਾਈ ਜੀ ਸਿਰੋਂ ਪਾਉ ਭੇਜਿਆ ਹੈ, ਇਹ ਭਾਈ ਸ਼ਬਦ ਮਹਾਰਾਜ ਨੇ ਭਾਈ ਦਿਆਲ ਦਾਸ ਜੀ ਸਾਹਿਬ ਜੀ ਦੀ ਬਾਬਤ ਉਚਾਰਿਆ।
ਜੀ।
ਇੱਕ ਬਚਨ ਹੋਰ ਭਾਈ ਅਮਰਦੀਪ ਸਿੰਘ ਜੀ, ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਅਸਲ ਵਿੱਚ ਟਾਕ ਸ਼ੋਅ ਮੈਨੂੰ ਲੱਗਦਾ ਵੀ ਅੱਧੇ ਘੰਟੇ ਦਾ ਨਹੀਂ ਹੋਣਾ ਚਾਹੀਦਾ, ਇਹ ਘੱਟੋ ਘੱਟ ਤੁਹਾਨੂੰ ਤੀਹ ਘੰਟੇ ਦਾ ਕਰਨਾ ਚਾਹੀਦਾ, ਤੀਹ ਮਿੰਟਾਂ ਦਾ।
ਘੰਟੇ ਇਤਿਹਾਸ ਬੜਾ ਵੱਡਾ ਹੈ, ਲੰਬਾ ਹੈ।
ਇਤਿਹਾਸ ਬਹੁਤ ਲੰਬਾ, ਔਰ ਇੱਥੇ ਤੁਸੀਂ ਲੜੀ ਚਲਾਓ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਜੀਵਨ ਤੇ ਲੜੀ ਚਲਾਓ।
ਜੀ
ਸਾਡੇ ਕੋਲ ਬੜੇ ਬੜੇ ਵਿਦਵਾਨ ਨੇ ਪੰਥ ਵਿੱਚ, ਜਿਨ੍ਹਾਂ ਨੇ ਬੜੀਆਂ ਬੜੀਆਂ ਖੋਜਾਂ, ਬੜੀਆਂ ਬੜੀਆਂ ਪੜਤਾਲਾਂ ਕੀਤੀਆਂ।
ਜੀ
ਭਾਈ ਦਿਆਲ ਦਾਸ ਜੀ ਸਾਹਿਬ ਸਿਰਫ ਉਹਨਾਂ ਦਾ ਪਰਿਵਾਰ ਵੀ ਅੱਜ ਆਇਆ, ਕਥਾ ਦੇ ਦੌਰਾਨ ਵੀ ਹਾਜ਼ਰ ਸੀਗੇ, ਉਹਨਾਂ ਦਾ ਪਰਿਵਾਰ ਵੀ ਅੱਜ ਆਇਆ, ਪੂਰੇ ਸੱਜੇ ਸਿੱਖ ਪਰਿਵਾਰ ਦੇ ਸਮੇਤ।
ਹਾਂ ਬਿਲਕੁਲ।
ਭਾਈ ਦਿਆਲ ਦੀ ਦਾਸ ਜੀ ਸਾਹਿਬ ਜੀ ਜਦੋਂ ਦਾ ਇਤਿਹਾਸ ਪੜ੍ਹੋਗੇ ਨਾ ਤੁਸੀਂ, ਤਖਤ ਸ੍ਰੀ ਹਰਿਮੰਦਰ ਜੀ Patna Sahib ਦੇ ਜਥੇਦਾਰਾਂ ਦਾ ਇਤਿਹਾਸ ਪੜ੍ਹੋਗੇ, ਮਤਲਬ ਇੱਥੋਂ ਦੇ ਮੁਖੀਆਂ ਦਾ ਜਾਂ ਪਿੱਛੇ ਸ਼ਬਦ ਮਹੰਤ ਵਰਤਿਆ ਜਾਂਦਾ ਸੀਗਾ, ਉਹਦੇ ਵਿੱਚ ਭਾਈ ਦਿਆਲ ਦਾਸ ਜੀ ਸਾਹਿਬ ਜੀ ਦਾ ਨਾਮ ਆਉਣਾ।
ਹੂੰ ਹੂੰ
ਭਾਈ ਦਿਆਲ ਦਾਸ ਜੀ ਸਾਹਿਬ ਜੀ ਦਾ ਪਰਿਵਾਰ, ਭਾਈ ਮਤੀ ਦਾਸ ਜੀ ਸਾਹਿਬ ਜੀ ਦਾ ਪਰਿਵਾਰ ਪੁਸ਼ਤਾਂ ਦੇ ਸਮੇਤ ਮਹਾਰਾਜ ਦੇ ਸਿੱਖ ਨੇ। ਇਹ ਕੋਈ ਇਹਨੂੰ ਦੂਜੇ ਪਾਸੇ ਨਾ ਗੱਲ ਲੈ ਕੇ ਜਾਵੇ ਵੀ ਇਹ ਕੋਈ ਹੋਰ ਮਤ ਦੇ ਸੀਗੇ, ਮਹਾਰਾਜ ਜੀ ਦੇ ਨਾਲ ਸ਼ਹੀਦ ਹੋਏ ਆ।
ਹਾਂ
ਇਹ ਜਿਵੇਂ ਮਹਾਰਾਜ ਨੇ ਆਖਿਆ, ਮੋਹੇ ਕਲੱਤਰ ਸਹਿਤ ਸਭ ਗੋਲਾ, ਤੂੰ ਮੀਰਾ ਸਾਚੀ ਠਾਕੁਰਾਈ, ਮੋਹੇ ਕਲੱਤਰ ਸਹਿਤ ਸਭ ਗੋਲਾ। ਇਹ ਪਰਿਵਾਰ ਖਾਨਦਾਨ ਦੇ ਸਮੇਤ ਮਹਾਰਾਜ ਦੇ ਸਿੱਖ ਨੇ। ਫਿਰ ਇੱਕ ਗੱਲ ਹੋਰ, ਇਹਨਾਂ ਦਾ ਇਤਿਹਾਸ ਜਿਹੜਾ ਵਾ ਉਹ ਤੁਸੀਂ ਇੱਕ ਪਾਸੇ ਰੱਖੋ, ਇਤਿਹਾਸ ਇੱਕ ਪਾਸੇ ਰੱਖੋ, ਤੁਹਾਡੇ ਕੋਲ ਸਮਾਂ ਬੜਾ ਸੀਮਿਤ ਹੈ।
ਹੂੰ ਬਿਲਕੁਲ।
ਇਤਿਹਾਸ ਦੇ ਨਾਲ ਇਹਨਾਂ ਦੀ ਮਨੋਬਿਰਤੀ ਵੇਖੋ। ਹੁਣ ਵੇਖੋ, ਕਈ ਸਿੱਖ ਸਵਾਲ ਕਰਦੇ ਆ ਵੀ ਸਾਨੂੰ ਕਿਹੜੀ ਬਾਣੀ ਪੜ੍ਹਨੀ ਚਾਹੀਦੀ ਆ, ਨਾਮ ਜਪਣਾ ਚਾਹੀਦਾ ਕਿ ਬਾਣੀ ਪੜ੍ਹਨੀ ਚਾਹੀਦੀ।
ਹਾਂ, ਬਿਲਕੁਲ ਬਿਲਕੁਲ।
ਅਸੀਂ ਉਹਨਾਂ ਨੂੰ ਬੇਨਤੀ ਕਰੀਦੀ ਆ ਵੀ ਇਹ ਆਪੋ ਆਪਣਾ ਸਵਾਦ ਆ, ਕਈਆਂ ਨੂੰ ਕੋਈ ਸਬਜ਼ੀ ਪਸੰਦ ਆ, ਕਿਸੇ ਨੂੰ ਕੋਈ ਸਬਜ਼ੀ ਪਸੰਦ ਆ।
ਹੂੰ
ਹੁਣ ਵੇਖੋ, ਭਾਈ ਦਿਆਲ ਦਾਸ ਜੀ ਜਿਹੜੇ ਨੇ ਉਹ ਵਾਹਿਗੁਰੂ ਗੁਰਮੰਤਰ ਦੇ ਅਭਿਆਸੀ, ਭਾਈ ਮਤੀ ਦਾਸ ਜੀ ਜਿਹੜੇ ਨੇ ਉਹ ਜਪਜੀ ਸਾਹਿਬ ਜੀ ਦੇ ਅਭਿਆਸੀ।
ਅੱਛਾ।
ਕਈਆਂ ਨੂੰ ਹੁੰਦਾ ਨਾ ਜਪਜੀ ਸਾਹਿਬ ਪੜ੍ਹਨ ਦਾ ਬੜਾ ਸ਼ੌਂਕ ਹੁੰਦਾ, ਕਈਆਂ ਨੂੰ ਇੱਕ ਸ਼ਬਦ ਹੀ ਬੜਾ ਪਿਆਰਾ ਲੱਗਦਾ, ਉਹ ਇੱਕ ਸ਼ਬਦ ਹੀ ਸੁਣੀ ਜਾਂਦੇ ਆ, ਉਹ ਸ਼ਬਦ ਕੋਈ ਵੀ ਰਾਗੀ ਸਿੰਘ ਪੜ੍ਹੇ ਉਹ ਛੱਡ ਹੀ ਨਹੀਂ ਸਕਦੇ।
ਹੂੰ ਬਿਲਕੁਲ। ਹੂੰ ਉਹ ਬਿਲਕੁਲ।
ਇਸ ਤਰ੍ਹਾਂ ਇਹਨਾਂ ਦੀ ਤੁਸੀਂ ਆਤਮਿਕ ਅਵਸਥਾ ਵੇਖੋ। ਹੁਣ ਭਾਈ ਮਨੀ ਸਿੰਘ ਸਾਹਿਬ ਜੀ ਆ, ਉਹ ਸੁਖਮਨੀ ਸਾਹਿਬ ਜੀ ਦੇ ਅਭਿਆਸੀ ਨੇ, ਤੇ ਜਦੋਂ ਬੰਦ-ਬੰਦ ਕੱਟਿਆ ਗਿਆ ਵਾ ਤੇ ਸੁਖਮਨੀ ਸਾਹਿਬ ਜੀ ਦੀਆਂ ਸੋਲਾਂ ਅਸ਼ਟਪਦੀਆਂ ਕੱਟੇ ਕੱਟੇ ਬੰਦ ਵਿੱਚ ਆਈਆਂ।
ਹੂੰ
ਭਾਈ ਮਤੀ ਦਾਸ ਜੀ ਸਾਹਿਬ ਜੀ ਦੀ ਬਾਬਤ ਬਚਨ ਆਉਂਦੇ ਨੇ, ਅਰਧੋ ਅਰਧ ਚਿਰਾਏ ਸੋ ਡਾਰਾ।
ਹੂੰ
ਅੱਧ ਕੀਤਾ ਨਾ ਸਰੀਰ ਤੋਂ, ਇੱਥੋਂ ਨੱਕ ਤੋਂ ਲੈ ਕੇ ਸਰੀਰ ਦੇ ਦੋ ਹਿੱਸੇ ਕੀਤੇ, ਫਿਰ ਕੀ ਹੋਇਆ?
ਹਾਂ ਬਿਲਕੁਲ।
ਦੋਹਨ ਸਰੀਰ ਤੇ ਜਪਜੀ ਪੜੈ, ਦੇਖ ਸਭ ਕੇ ਅਚਰਜ ਬੜੈ।
ਹੂੰ
ਦੋਵਾਂ ਸਰੀਰ ਦੇ ਦੋ ਹਿੱਸਿਆਂ ਤੋਂ ਜਪਜੀ ਸਾਹਿਬ ਪੜ੍ਹ ਰਹੇ ਨੇ, ਐਦਾਂ ਜਿਵੇਂ ਦੋ ਸਿੰਘ ਮਹਾਰਾਜ ਦੀ ਤਾਬਿਆ ਵਿੱਚ ਬੈਠੇ ਅਖੰਡ ਪਾਠ ਸਾਹਿਬ ਜੀ ਦਾ ਮਹੱਲੇ ਨਾਮੇ ਦੀ ਬਾਣੀ ਦਾ ਸ਼ਲੋਕਾਂ ਦਾ ਭੋਗ ਪਾ ਰਹੇ ਹੋ।
ਹੂੰ ਦਾ ਇੱਕ ਸਿੰਘ ਸਾਹਿਬ, ਇੱਕ ਸਿੰਘ ਹੋਰ ਵੀ ਤੁਹਾਨੂੰ ਮੈਂ ਵਿੱਚ ਰੋਕਦਾ।
ਤੇ ਜੀ ਜੀ
ਕਈ ਵਾਰ ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਵੀ ਹਾਂ ਵੀ ਕਿਹੜੀ ਬਾਣੀ ਪੜ੍ਹੀਏ ਕਿਹੜੀ ਨਾ ਪੜ੍ਹੀਏ, ਕਈ ਵਾਰ ਦੁਬਿਧਾ ਦੇ ਵਿੱਚ ਸਿੱਖ ਸੰਗਤ ਜਿਹੜੀ ਆ ਪੈ ਜਾਂਦੀ ਹੈ।
ਹਾਂਜੀ
ਇੱਕ ਇਹ ਵੀ ਮਨ ਦੇ ਵਿੱਚ ਆਉਂਦਾ ਹੈ ਕਿ ਅਸੀਂ ਪਾਠ ਕਰਦੇ ਹਾਂ, ਜਪਜੀ ਸਾਹਿਬ ਦਾ ਪਾਠ ਕਰਦੇ ਹਾਂ ਜਾਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ ਜਾਂ ਸਹਿਜ ਪਾਠ ਰੱਖਦੇ ਹਾਂ, ਸਾਡਾ ਜਿਹੜਾ ਮਨ ਆ ਉਹ ਬਿਰਤੀ ਨਹੀਂ ਲੱਗਦੀ, ਸਾਨੂੰ ਨੀਂਦ ਆਉਂਦੀ ਹੈ। ਕਈ ਵਾਰ ਇੱਦਾਂ ਹੁੰਦਾ ਵੀ ਅਸੀਂ ਪਾਠ ਛੱਡ ਕੇ ਚਲੇ ਜਾਈਏ ਕਿ ਪਰਮਾਤਮਾ ਸੁਣਦਾ ਨਹੀਂ। ਇੱਦਾਂ ਦੀਆਂ ਬੜੀਆਂ ਜਿਹੜੀਆਂ ਦਿਮਾਗ ਦੇ ਵਿੱਚ ਜਿਹੜੀਆਂ ਖਿਆਲਾਂ ਆਉਂਦੀਆਂ ਨੇ, ਉਸ ਖਿਆਲਾਂ ਨੂੰ ਦੂਰ ਕਰਨ ਦੇ ਲਈ ਗੁਰੂ ਸਾਹਿਬਾਨ ਨਾਲ ਸਿੱਧਾ ਟੱਚ ਕਰਨ ਦੇ ਲਈ ਸਾਨੂੰ ਕਿਸ ਤਰ੍ਹਾਂ ਬਿਸਤਰੀ ਬਿਰਤੀ ਲਾਣੀ ਪਊਗੀ?
ਹਾਂ, ਇਸ ਤਰ੍ਹਾਂ ਜੀ ਜਿਸ ਸਿੱਖ ਨੂੰ ਜਿਹੜਾ ਸ਼ਬਦ ਭਾਵਦਾ ਹੋਵੇ, ਜਿਹੜੀ ਬਾਣੀ ਸੁਣ ਕੇ ਆਨੰਦ ਆਉਂਦਾ ਹੋਵੇ, ਜਿਹੜਾ ਸ਼ਬਦ ਸੁਣ ਕੇ ਆਨੰਦ ਆਉਂਦਾ ਹੋਵੇ, ਉਹ ਸ਼ਬਦ ਸਮਝ ਲਓ ਵੀ ਉਹਦੇ ਲਈ ਹੀ ਉਚਾਰਨ ਕੀਤਾ ਹੁੰਦਾ।
ਹੂੰ
ਉਹਦਾ ਉਹ ਜਾਪ ਕਰੇ, ਅਖੰਡ ਕਰੇ, ਇੱਕ ਰਸ ਕਰੇ, ਪਰ ਪੰਜ ਬਾਣੀਆਂ ਸਵੇਰ ਵੇਲੇ, ਦੋ ਬਾਣੀਆਂ ਸ਼ਾਮ ਵੇਲੇ, ਇਹ ਸਿੱਖ ਦੀ ਸ਼ਰ੍ਹਾ, ਇਹ ਸਾਡੀ ਸ਼ਰੀਅਤ ਹੈ।
ਹੂੰ
ਉਹਦੇ ਵਿੱਚ ਨਹੀਂ ਬੋਲਣਾ ਚਾਹੀਦਾ, ਉਹਦੇ ਵਿੱਚ ਬਾਣੀ ਪੂਰੀ ਕਰਕੇ ਵੀ ਨਹੀਂ ਬੋਲਣਾ ਚਾਹੀਦਾ।
ਹੂੰ
ਮੇਰਾ ਇਹ ਮੰਨਣਾ, ਇਹ ਨਹੀਂ ਵੀ ਜਪਜੀ ਸਾਹਿਬ ਕਰਕੇ ਤੁਸੀਂ ਬੋਲ ਲਿਆ, ਬਚਨ ਬਿਲਾਸ ਕਰ ਲਏ, ਨਾ।
ਬਿਲਕੁਲ।
ਜਪਜੀ ਸਾਹਿਬ ਤੋਂ ਲੈ ਕੇ ਵਾਜੇ ਅਨਹਦ ਤੂਰੇ ਤੱਕ ਪੂਰਾ ਆਨੰਦ ਸਾਹਿਬ ਚਾਲੀ ਪੌੜੀਆਂ ਤੱਕ ਕੋਈ ਬਚਨ ਬਿਲਾਸ ਨਾ ਕਰੋ। ਦੇਵੇ ਪੰਜ ਪਿਆਰਿਆਂ ਨੇ ਪੰਜ ਬਾਣੀਆਂ ਪੜ੍ਹੀਆਂ, ਇੱਕ ਚੌਂਕੜੇ 'ਚ ਪੜ੍ਹੀਆਂ, ਇੱਕ ਰਸ ਅਖੰਡ ਪੜ੍ਹੀਆਂ, ਜਲ ਅੰਮ੍ਰਿਤ ਬਣਿਆ। ਸਾਡਾ ਜੀਵਨ ਤਾਂ ਅੰਮ੍ਰਿਤਮਈ ਬਣੂਗਾ। ਜੀਵਨਾ ਸਫਲ ਜੀਵਨ ਸੁਨਹਾਰ ਜਪ ਜਪ ਸਦ ਜੀਵਨਾ, ਅੰਮ੍ਰਿਤ ਜੀਵਨ ਤਾਂ ਬਣੂਗਾ ਜੇ ਅਖੰਡ ਇੱਕ ਰਸ ਬਾਣੀ ਪੜਾਂਗੇ। ਇੱਕ ਗੱਲ ਹੋਰ ਮੈਂ ਕਰਨੀ ਚਾਹੁੰਦਾ, ਅੱਜ ਵੀ ਦਾਸ ਨੇ ਕਥਾ 'ਚ ਕਿਹਾ ਹੈ, ਅੱਧਾ ਘੰਟਾ ਪਹਿਲਾਂ ਕਥਾ ਹੋਈ, ਘੰਟਾ ਪਹਿਲਾਂ ਮੈਂ ਬੇਨਤੀ ਕੀਤੀ ਸੀ ਵੀ ਤੁਸੀਂ ਵੇਖੋ ਭਾਈ ਅਮਰਦੀਪ ਸਿੰਘ ਜੀ, ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਅਸੀਂ ਨਿਤਨੇਮ ਚ ਪੜ੍ਹਦੇ ਹਾਂ।
ਹੂੰ
ਜਪਜੀ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ, ਸੋਦਰ ਰਹਿਰਾਸ ਗੁਰੂ ਨਾਨਕ ਦੇਵ ਜੀ ਮਹਾਰਾਜ, ਤੇ ਗੁਰੂ ਅਮਰਦਾਸ ਮਹਾਰਾਜ ਦੀ ਬਾਣੀ ਨਿਤਨੇਮ ਚ ਪੜ੍ਹਦੇ ਹਾਂ ਆਨੰਦ ਸਾਹਿਬ।
ਬਿਲਕੁਲ ਬਿਲਕੁਲ ਜੀ। ਹੂੰ
ਗੁਰੂ ਰਾਮਦਾਸ ਮਹਾਰਾਜ ਦੀ ਬਾਣੀ ਨਿਤਨੇਮ ਚ ਪੜ੍ਹਦੇ ਹਾਂ, ਸੌ ਪੁਰਖ ਵੀ ਪੜ੍ਹਦੇ ਹਾਂ, ਗੋਜਰੀ ਮਹੱਲਾ ਚੌਥਾ ਵੀ ਪੜ੍ਹਦੇ ਹਾਂ, ਆਸਾ ਮਹੱਲਾ ਚੌਥਾ ਵੀ ਪੜ੍ਹਦੇ ਹਾਂ, ਤੇ ਸੋਹਿਲੇ ਸਾਹਿਬ ਦੇ ਵਿੱਚ ਵੀ ਰਾਗ ਗੌੜੀ ਪੂਰਬੀ ਮਹੱਲਾ ਚੌਥਾ ਉਹ ਵੀ ਪੜ੍ਹਦੇ ਹਾਂ।
ਇਹ ਮਹੱਲਾ ਪੰਜ।
ਪੜ੍ਹ ਲਈ ਨਾ। ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਬਾਣੀ ਵੀ ਨਿਤਨੇਮ ਚ ਪੜ੍ਹ ਲਈ, ਰਹਿਰਾਸ ਸਾਹਿਬ ਦੇ ਵਿੱਚ ਇਹੀ ਪੜ੍ਹ ਲਈ, ਤੇ ਦਸਵੇਂ ਪਾਤਸ਼ਾਹ ਮਹਾਰਾਜ ਦੀ ਬਾਣੀ ਵੀ ਨਿਤਨੇਮ ਦੇ ਵਿੱਚ ਪੜ੍ਹ ਲਈ।
ਹੂੰ
ਦੋ ਸਤਿਗੁਰਾਂ ਦੀ ਬਾਣੀ ਸਾਡੇ ਨਿਤਨੇਮ 'ਚ ਨਹੀਂ ਹੈਗੀ, ਸਤਿਗੁਰੂ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ। ਉਹ ਕਿਉਂ ਨਹੀਂ ਹੈਗੀ? ਮੇਰਾ ਹਿਰਦਾ ਇਹ ਗੱਲ ਕਹਿੰਦਾ ਵੀ ਇਹ ਮਹਾਰਾਜ ਨੇ ਸਿੱਖ ਦੀ ਪਰਖ ਲਈ ਦੋ ਬਾਣੀਆਂ, ਦੋ ਸਤਿਗੁਰਾਂ ਦੀਆਂ ਬਾਣੀਆਂ ਨਿਤਨੇਮ 'ਚ ਐਡ ਨਹੀਂ ਕੀਤੀਆਂ ਵੀ ਸਿੱਖ ਕਿਤੇ ਨਿਤਨੇਮ ਤੇ ਨਹੀਂ ਲੁਕ ਜਾਂਦਾ।
ਨਹੀਂ
ਅਸੀਂ ਦੁਨੀਆ ਭਰ ਦੇ ਸਾਰੇ ਪਦਾਰਥ, ਹਰ ਮੌਸਮ ਦਾ ਹਰ ਫਲ ਖਾਂਦੇ ਆ, ਅਸੀਂ ਨਿਤਨੇਮ ਤੋਂ ਇਲਾਵਾ ਆਪਣਾ ਰਸ ਹੀ ਨਹੀਂ ਚੇਂਜ ਕਰਦੇ।
ਹੂੰ ਪਰ ਬਿਲਕੁਲ।
ਇੱਥੇ ਇੱਕ ਸਿੰਘ ਆਉਂਦਾ ਦਿੱਲੀ ਤੋਂ, ਉਹ ਹਫ਼ਤਾ ਰੁਕਦਾ।
ਹੂੰ ਹੂੰ
ਉਹ ਉਹਦਾ ਤੁਹਾਨੂੰ ਮੈਂ ਛੋਟਾ ਜਿਹਾ ਬਚਨ ਦੱਸਦਾ। ਉਹ ਉਹ ਇੱਥੇ ਵੀ ਇੱਕ ਹਫ਼ਤਾ ਲਾਉਂਦਾ, ਅਨੰਦਪੁਰ ਸਾਹਿਬ ਵੀ ਇੱਕ ਹਫ਼ਤਾ, ਹਜ਼ੂਰ ਸਾਹਿਬ ਵੀ ਇੱਕ ਹਫ਼ਤਾ, ਅੰਮ੍ਰਿਤਸਰ ਸਾਹਿਬ ਵੀ ਤੇ ਆਪਣਾ ਤਖਤ ਸ੍ਰੀ ਦਮਦਮਾ ਸਾਹਿਬ ਵੀ ਇੱਕ ਹਫ਼ਤਾ। ਉਹ ਕਹਿੰਦਾ ਕਿ ਮੈਂ ਕੀ ਕਰਦਾ, ਪਹਿਲਾਂ ਅੰਮ੍ਰਿਤ ਵੇਲੇ ਤੋਂ ਆਪਣੀ ਯਾਤਰਾ ਸ਼ੁਰੂ ਕਰਦਾ। ਪਹਿਲਾਂ ਮੈਂ ਦੋ ਘੰਟੇ ਲਾਉਣੇ ਹੁੰਦੇ ਆ, ਅੰਮ੍ਰਿਤ ਵੇਲੇ ਤੋਂ ਲੈ ਕੇ ਦੋ ਘੰਟੇ 'ਚ ਕੀ ਹੋ ਰਿਹਾ, ਅਗਲੇ ਦਿਨ ਉਹ ਦੋ ਘੰਟੇ ਤੋਂ ਬਾਅਦ ਅਗਲੇ ਦੋ ਘੰਟੇ, ਉਹ ਦੋ ਘੰਟੇ ਤੋਂ ਬਾਅਦ।
ਹੂੰ
ਸਾਨੂੰ ਇਹ ਨਹੀਂ ਪਤਾ ਵੀ ਗੁਰੂ ਘਰ ਦੇ ਵਿੱਚ ਅੰਮ੍ਰਿਤ ਵੇਲੇ ਤੋਂ ਪਹਿਲਾਂ ਕੀ ਹੁੰਦਾ।
ਅਸੀਂ ਹੂੰ
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵੇਖੇ, ਅੰਮ੍ਰਿਤ ਵੇਲੇ ਤੋਂ ਪਹਿਲਾਂ ਕੀ ਹੁੰਦਾ? ਧੁਲਾਈ ਹੁੰਦੀ ਹੈ, ਸੇਵਾ ਹੁੰਦੀ, ਕਵਾੜ ਬੰਦ ਹੁੰਦੇ ਆ, ਸੰਗਤ ਤਰਸਦੀ ਆ, ਮਹਾਰਾਜ ਦਰਸ਼ਨ ਦੀਜੈ ਖੋਲ ਕੇ ਵਾਸ।
ਹੂੰ
ਸੁਖਮਨੀ ਸਾਹਿਬ ਦਾ ਪਾਠ ਹੁੰਦਾ, ਕਵਾੜ ਖੋਲਦਾ, ਫੇਰ ਅੰਦਰ ਜਾਂਦੇ। ਤੇ ਸਾਨੂੰ ਤੇ ਅਸੀਂ ਤੇ ਜਿਹੜੇ ਵਿਦੇਸ਼ਾਂ 'ਚ ਬੈਠੇ ਆ ਜਾਂ ਹੋਰ, ਸਾਨੂੰ ਤੇ ਇਹੋ ਪਤਾ ਵੀ ਸ਼ਾਮ ਨੂੰ ਰਹਿਰਾਸ ਸਾਹਿਬ ਹੁੰਦੀ ਆ, ਕੀਰਤਨ ਹੁੰਦਾ।
ਐਸਾ ਬਿਲਕੁਲ।
ਇਸ ਕਰਕੇ ਸਾਨੂੰ ਇਹ ਦੋ ਸਤਿਗੁਰਾਂ ਦੀਆਂ ਬਾਣੀਆਂ ਜਿਹੜੀਆਂ ਨੇ ਨਿਤਨੇਮ 'ਚ ਤਾਂ ਨਹੀਂ ਦਰਜ ਹੈਗੀਆਂ ਵੀ ਅਸੀਂ ਆਪਣੇ ਨਿਤਨੇਮ ਤੋਂ ਇਲਾਵਾ ਹੋਰ ਵੀ ਕੁਝ ਬਾਣੀ ਪੜ੍ਹ ਕੇ ਵੇਖੀ। ਇੰਨੀ ਮਹਾਰਾਜ ਦੀ ਬਾਣੀ ਆ, ਐਡਾ ਇਤਿਹਾਸ ਹੈ, ਦਸਵੇਂ ਪਾਤਸ਼ਾਹ ਦੀ ਬਾਣੀ, ਭਾਈ ਨੰਦ ਲਾਲ ਜੀ ਸਾਹਿਬ ਜੀ ਦੀ ਬਾਣੀ ਆ, ਭਾਈ ਗੁਰਦਾਸ ਜੀ ਸਾਹਿਬ ਜੀ ਦੀ ਬਾਣੀ।
ਹੂੰ
ਇਸ ਬਾਤ ਤੇ ਭੋਜਨ ਅਸੀਂ ਭਾਂਤ ਭਾਂਤ ਦਾ ਅਜਮਾਉਂਦੇ ਆ ਤੇ ਭਜਨ ਵੇਲੇ ਅਸੀਂ ਬਸ ਉੱਥੇ ਕੀ ਖੜੇ ਆ, ਇਹਦਾ ਸਾਨੂੰ ਕੋਈ ਚੇਸ਼ਟਾ ਨਹੀਂ ਹੈਗੀ।
ਬਿਲਕੁਲ।
ਭਜਨ ਵਿੱਚ, ਬੰਦਗੀ ਵਿੱਚ ਸਾਡੀ ਕੋਈ ਰੁਚੀ ਨਹੀਂ ਹੈਗੀ।
ਅੱਜ ਕੱਲ੍ਹ ਬੜਾ ਟ੍ਰੈਂਡ ਚੱਲਿਆ ਹੋਇਆ, ਕਿਉਂਕਿ ਹਰ ਇੱਕ ਇਨਸਾਨ ਦੇ ਕੋਲ ਸੋਸ਼ਲ ਮੀਡੀਆ, ਵੱਡੇ ਵੱਡੇ ਜਿਹੜੇ ਫੋਨ ਨੇ, ਐਂਡਰਾਇਡ ਫੋਨ ਰੱਖੀ ਫਿਰਦੇ ਨੇ। ਚਲੋ ਚੰਗੀ ਗੱਲ ਹੈ, ਜੇਕਰ ਕਿਸੇ ਦਾ ਚੰਗਾ ਕਾਰੋਬਾਰ ਆ ਤਾਂ ਐਂਡਰਾਇਡ ਫੋਨ ਰੱਖਣਾ ਵੀ ਚਾਹੀਦਾ, ਮਹਿੰਗੇ ਫੋਨ ਰੱਖਣੇ ਵੀ ਚਾਹੀਦੇ ਨੇ।
ਹਾਂਜੀ,
ਪਰ ਕੀ ਤੁਹਾਨੂੰ ਲੱਗਦਾ ਹੈ ਕਿ ਕੀ ਜਾਇਜ਼ ਹੈ ਕਿ ਸਾਨੂੰ ਗੁਰੂ ਸਾਹਿਬਾਨ ਕਹਿੰਦੇ ਨੇ ਕਿ ਆਪਾਂ ਨੂੰ ਫੋਨ ਤੇ ਜਿਹੜਾ ਪਾਠ ਕਰਨਾ ਚਾਹੀਦਾ ਜਾਂ ਉਹ ਪ੍ਰਵਾਨ ਹੈ?
ਦੇਖੋ ਜੀ, ਜੇ ਮੇਰੇ ਕੋਲੋਂ ਕੋਈ ਪ੍ਰਮਾਣ ਵੀ ਮੰਗੇ ਨਾ ਤੇ ਮੈਂ ਕਹੂੰਗਾ ਵੀ ਨਹੀਂ ਪ੍ਰਵਾਨ।
ਹਾਂਜੀ ਜੀ।
ਮੈਂ ਤੇ ਇਹੋ ਹੀ ਕਹੂੰਗਾ, ਮੰਨਣਾ ਕਿਸੇ ਨੇ ਨਹੀਂ ਵੇ।
ਚਲੋ ਥੋੜਾ
ਮੇਰਾ ਇਹ ਮੰਨਣਾ ਵੀ ਜਿਹੜਾ ਆਨੰਦ ਵੇਖੋ ਭਾਈ ਅਮਰਜੀਤ ਸਿੰਘ ਜੀ, ਮੈਂ ਮੰਨ ਲਓ ਨਿਤਨੇਮ ਕਰਨਾ ਜਾਂ ਤੁਸੀਂ ਕਰਨਾ, ਜੇ ਮੈਂ Pothi Sahib ਤੋਂ ਨਿਤਨੇਮ ਕਰਨਾ, ਸਭ ਤੋਂ ਪਹਿਲਾਂ ਮੈਂ ਇਸ਼ਨਾਨ ਕਰੂੰਗਾ, ਗਲ 'ਚ ਹਜੂਰੀਆ ਪਾਉਂਗਾ, ਹੈ ਫਿਰ ਮੈਂ ਚੌਂਕੜਾ ਮਾਰ ਕੇ ਬੈਠੂੰਗਾ, ਮਹਾਰਾਜ ਦੀ Pothi Sahib ਹੱਥ 'ਚ ਲੈਣੀ ਆ, ਮੈਨੂੰ ਇੱਕ ਅਹਿਸਾਸ ਹੋਊਗਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਅੰਮ੍ਰਿਤਮਈ Gurbani ਦੀ Pothi Sahib ਮੇਰੇ ਹੱਥ 'ਚ ਹੈ।
ਬਿਲਕੁਲ। ਹੂੰ ਹੂੰ
ਜੇ ਮੇਰੇ ਹੱਥ 'ਚ ਮੋਬਾਈਲ ਆ, ਆਨੰਦ ਹੀ ਨਹੀਂ ਆਉਣਾ, ਆਤਮਿਕ ਆਨੰਦ ਨਹੀਂ ਆ ਸਕਦਾ। ਜੇ ਅਸੀਂ ਚਾਹੁੰਦੇ ਆ ਕਿ ਸਾਡਾ ਅਧਿਆਤਮਿਕ ਆਤਮਿਕ ਵਿਕਾਸ ਹੋਵੇ ਨਾ, ਤੇ ਬਾਣੀ ਦੀ ਪੋਥੀ, ਅੰਮ੍ਰਿਤਮਈ Gurbani ਦੀ Pothi Sahib, ਗੁਟਕਾ ਸਾਹਿਬ ਨਹੀਂ, ਗੁਟਕਾ ਕੋਈ ਬੁਰਾ ਸ਼ਬਦ ਨਹੀਂ ਹੈਗਾ।
ਹੂੰ ਹੂੰ
ਗੁਟਕਾ ਸਾਹਿਬ ਦੇ ਅਰਥ ਸਾਡੇ ਮਹਾਂਪੁਰਖਾਂ ਨੇ ਪੜ੍ਹਾਏ, ਗੋ ਟਿਕਾ, ਜਿੱਥੇ ਬਾਣੀ ਟਿਕਾਈ ਜਾਂਦੀ ਹੋਵੇ। ਲੇਕਿਨ ਸਾਡੇ ਕੋਲ ਜਿਹੜਾ ਗੁਰੂ ਮਹਾਰਾਜ ਦਿੱਤਾ ਹੋਇਆ ਸ਼ਬਦ ਆ, ਉਹ ਹੈਗਾ ਪੋਥੀ ਪਰਮੇਸ਼ਰ ਕਾ ਥਾਨ, ਜਾਂ Gurbani ਲਿਖ ਪੋਥੀਆਂ ਤਾਲ ਮਰਦੰਗ ਰਬਾਬ ਵਜਾਵੈ, ਪੋਥੀ ਲਿਖੋ ਸਫਲ Gurbani.
ਹੂੰ ਹੂੰ
ਜਿਹੜਾ ਆਨੰਦ Gurbani ਪੜ੍ਹਨ ਦਾ Pothi Sahib ਤੋਂ ਆਣਾ, ਉਹ ਮੋਬਾਈਲ ਫੋਨ ਤੋਂ ਬਿਲਕੁਲ ਨਹੀਂ ਜੀ ਹੈਗਾ।
ਓਕੇ।
ਇਹ ਸੱਚ ਆ, ਜਿਹਨੇ ਜਿਹੜਾ ਚਾਹੁੰਦਾ ਕਿ ਮੇਰੀ ਮਹਾਰਾਜ ਨਾਲ ਸਾਂਝ ਬਣੇ, ਉਹ Pothi Sahib ਹੱਥ ਵਿੱਚ ਲਵੇ, ਬਾਇਆ ਦਾ ਵਿੱਚ ਚੌਂਕੜਾ ਮਾਰ ਕੇ ਮਹਾਰਾਜ ਦੀ ਬਾਣੀ ਪੜ੍ਹੇ।
ਹਾਂ,
ਜੇ ਉਹਨੂੰ ਆਨੰਦ ਨਾ ਆਵੇ ਤੇ ਮੈਂ ਉਹਦਾ ਦੇਣਦਾਰ ਆ।
ਹੁਣ ਥੋੜਾ ਆਪਾਂ ਆਉਂਦੇ ਹਾਂ ਦਸਤਾਰ ਦੇ ਉੱਪਰ। ਗੁਰੂ ਸਾਹਿਬਾਨ ਦੀ ਬਖਸ਼ੀ ਹੋਈ ਸਿਰਾਂ ਦੀ ਤਾਜ ਦਸਤਾਰ, ਇਹਦੇ ਕੋਈ ਮਾਇਨੇ ਨੇ ਕਿ ਆਪਾਂ ਨੇ ਇਸ ਸਟਾਈਲ ਦੀ ਦਸਤਾਰ ਬੰਨ੍ਹਣੀ ਹੈ ਜਾਂ ਫਿਰ ਆਪਾਂ ਨੇ ਵਲਾਂ ਵਾਲੀ ਦਸਤਾਰ ਬੰਨ੍ਹਣੀ ਹੈ ਜਾਂ ਫਿਰ ਗੋਲ ਪਰ ਦੀ ਬੰਨ੍ਹਣੀ ਹੈ ਜਾਂ ਸਿੰਘ ਸਾਹਿਬਾਨਾਂ ਵਾਲੀ ਬੰਨ੍ਹਣੀ ਹੈ, ਇਹ ਫਰਕ ਕੀ ਹੈ?
ਹਾਂਜੀ, ਦਸਤਾਰ ਤੇ ਦਸਤਾਰ ਹੀ ਆ, ਦਸਤਾਰ 'ਚ ਕੋਈ ਫਰਕ ਨਹੀਂ ਹੋ ਸਕਦਾ।
ਹੂੰ
ਦਸਤਾਰ ਦੇ ਅਰਥ ਨੇ ਦਸਤ ਤੇ ਯਾਰ, ਦਸਤ ਕਹਿੰਦੇ ਨੇ ਹੱਥ, ਯਾਰ ਕਹੀਏ ਦੋਸਤ, ਦੋਸਤ ਦਾ ਹੱਥ, ਮਿੱਤਰ ਦਾ ਹੱਥ।
ਹੂੰ ਹੂੰ
ਸਾਡਾ ਦੋਸਤ ਕਿਹੜਾ, ਸਾਡਾ ਯਾਰ ਕਿਹੜਾ? ਬੇਕਸਾਂ ਰਾ ਯਾਰ ਗੁਰੂ ਗੋਬਿੰਦ ਸਿੰਘ, ਉਹ ਸਾਡਾ ਯਾਰ ਆ, ਉਹਦਾ ਸਿਰ ਤੇ ਹੱਥ ਹੋਣਾ ਹੈ ਦਸਤਾਰ।
ਹੂੰ ਸੀ ਬਿਲਕੁਲ।
ਦਸਤਾਰ ਦੇ ਬਹੁਤ ਰੰਗ ਨੇ, ਬਹੁਤ ਢੰਗ ਨੇ, ਦਸਤਾਰ ਦੇ ਕਈ ਰੂਪ ਨੇ।
ਹੂੰ ਹੂੰ
ਤੇ ਜਿਵੇਂ ਗੁਰੂ ਮਹਾਰਾਜ ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਦਾ ਇੱਥੇ ਚੱਕਰ ਆ, ਮਹਾਰਾਜ ਦੇ ਚੱਕਰ ਨੇ, ਮਹਾਰਾਜ ਦੀਆਂ ਚੱਕਰੀਆਂ ਨੇ। ਵੇਖੋ ਜੀ, ਸੱਚ ਤੇ ਇਹ ਆ ਵੀ ਜਿਹੜਾ ਦਸਤਾਰ ਦਾ ਪੁਰਾਤਨ ਸਾਡੇ ਕੋਲ ਰੂਪ ਹੈਗਾ ਵਾ, ਉਹ ਤੇ ਗੋਲ ਹੀ ਆ ਸਹੀ ਅਰਥਾਂ ਵਿੱਚ।
ਓਕੇ।
ਅਸੀਂ ਗੋਲ ਦਸਤਾਰ ਬੰਨ ਸਕੀਏ ਜਾਂ ਨਾ ਬੰਨ ਸਕੀਏ, ਜਾਂ ਬੰਨ੍ਹਦੇ ਆ ਜਾਂ ਨਹੀਂ ਮੰਨਦੇ, ਉਹ ਗੱਲ ਵੱਖਰੀ ਆ, ਪਰ ਸਾਨੂੰ ਅਹਿਸਾਸ ਜ਼ਰੂਰ ਹੋਣਾ ਚਾਹੀਦਾ ਕਿ ਦਸਤਾਰ ਦਾ ਵਾਸਤਵਿਕ ਰੂਪ ਜਿਹੜਾ ਉਹ ਗੋਲ ਆ, ਕਿਉਂਕਿ ਮਹਾਰਾਜ ਦਸਤਾਰ ਦੇ ਉੱਪਰ ਚੱਕਰ ਲਾਉਂਦੇ ਹੁੰਦੇ ਸੀ।
ਹੂੰ
ਹੁਣ ਆਹ ਪੱਗ ਦੇ ਉੱਤੇ ਚੱਕਰ ਲੱਗਣਾ ਕੋਈ ਨਹੀਂ।
ਹੂੰ
ਔਰ ਜਿਹੜਾ ਕੇਸਾਂ ਦੇ ਵਿੱਚ ਚੱਕਰੀ ਸਜਾਉਣ ਦਾ ਹੁਕਮ ਆ, ਜੇ ਜੂੜਾ ਇੱਥੇ ਆ ਨਾ ਦਸਮ ਦਵਾਰ ਤੇ, ਮਤਲਬ ਤਾਲੂ ਤੇ, ਪੂਰੇ ਸਿਰ ਦੇ ਸੈਂਟਰ ਵਿੱਚ ਆ ਜੂੜਾ, ਤੇ ਫਿਰ ਦਮਾਲਾ ਝੱਲੇਗਾ ਵਧੀਆ ਤਰੀਕੇ ਨਾਲ। ਵਾਸਤਵਿਕ ਜਿਹੜੀ ਮਰਜ਼ਾਦਾ ਉਹੋ ਹੀ ਆ। ਦੂਜਾ ਵੇਖੋ ਵੀ ਜਦੋਂ ਅੱਜ ਕੱਲ੍ਹ ਵੇਖ ਲਓ ਭਾਵੇਂ ਸਮਾਗਮ ਹੋਣ ਜਾਂ ਕੋਈ ਵੀ ਹੋਵੇ, ਮਾੜੀ ਮੋਟੀ ਵੀ ਹਿਲਜੁਲ ਹੁੰਦੀ ਆ ਤੇ ਸਾਡੀ ਇਹ ਦਸਤਾਰ ਜਿਹੜੀ ਆ ਇਹ ਜਿਹੜੀ ਆਪਣਾ ਰੂਪ ਬਦਲ ਦਿੰਦੀ। ਤੇ ਦਮਾਲਾ ਜਿਹੜਾ ਵਾ, ਜਿਹੜਾ ਗੋਲਮਾਨ ਨੇ ਸਾਨੂੰ ਦਿੱਤਾ ਵਾ, ਉਹ ਉਦੋਂ ਹੀ ਲਹਿੰਦਾ ਜਦੋਂ ਸਿਰ ਲਹਿ ਜੇ, ਉਦਾਂ ਨਹੀਂ ਲਹਿੰਦਾ।
ਬਿਲਕੁਲ ਅਸੀਂ ਬਿਲਕੁਲ
ਵਾਸਤਵਿਕ ਉਹਦਾ ਰੂਪ ਉਹੀ ਆ। ਬਾਕੀ ਚਲੋ ਤਰਤੀਬ ਬਣ ਗਈ ਆ। ਜਦੋਂ ਇੱਥੇ ਮੈਂ ਸੇਵਾ 'ਚ ਲੱਗਾ ਤੇ ਥੋੜਾ ਸਮਾਂ ਮੈਂ ਵੀ ਗੋਲ ਦਸਤਾਰ ਬੱਧੀ ਇੱਥੇ, ਤੇ ਫਿਰ ਜਦੋਂ ਪ੍ਰਬੰਧ ਇਦਾਂ ਦਾ ਸੀਗਾ, ਫਿਰ ਮੈਂ ਬਾਬਾ ਜੀ, ਬਾਬਾ ਕੁਲਵੰਤ ਸਿੰਘ ਸਾਹਿਬ ਜੀ ਮਹਾਂਪੁਰਸ਼ਾਂ ਨੂੰ ਪੁੱਛਿਆ ਤੇ ਬਾਬਾ ਜੀ ਕਹਿੰਦੇ ਵੀ ਇਹ ਸਜਾਉਣੀ ਪੈਂਦੀ, ਕਹਿੰਦੇ ਅਸੀਂ ਵੀ ਥੋੜੇ ਦਿਨਾਂ ਬਾਅਦ ਸਜਾ ਲਈ ਸੀ ਤੇ ਕਹਿੰਦੇ ਸਜਾਉਣੀ ਪੈਂਦੀ ਆ, ਇਹ ਰਹੁ ਰੀਤ ਆ, ਇਹ ਪ੍ਰਬੰਧ ਦਾ ਹਿੱਸਾ ਵਾ, ਤੇ ਇਸ ਕਰਕੇ ਜਿਹੜਾ ਇਹ ਵੀ ਬੜੀ ਪਿਆਰੀ ਦਸਤਾਰ ਆ।
ਹੂੰ ਅੱਛਾ ਜੀ। ਹੂੰ ਅੱਛਾ,
ਇਹ ਵੇਖੋ, ਇਹ ਸਾਡੇ ਸਿੰਘ ਸਾਹਿਬਾਨਾਂ ਦਾ ਤਾਜ ਆ, ਬਖਸ਼ਿਸ਼ ਆ। ਪੁਰਾਤਨ ਤੋਂ ਪੁਰਾਤਨ ਸਮੇਂ ਵਿੱਚ ਵੀ ਆਪਾਂ ਚੱਲ ਜਾਈਏ ਤੇ ਇਦਾਂ ਦਾ ਰੂਪ ਦਿਖਦਾ ਵਾ ਸਿੱਖਾਂ ਦਾ, ਕੋਈ ਇਦਾਂ ਦੀ ਗੱਲ ਨਹੀਂ ਆ। ਸਾਰੇ ਰੂਪ ਮਹਾਰਾਜ ਦੇ ਆਪਣੇ ਨੇ ਤੇ ਪੁਰਾਤਨ ਉਹ ਵੀ ਆ, ਪੁਰਾਤਨ ਇਹ ਵੀ ਆ। ਕੋਈ ਭੇਦ ਭਾਵ ਨਾ ਕਰੀਏ। ਮੇਰੀ ਤੇ ਸਾਰੀ ਸੰਗਤ ਦੇ ਹੱਥ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਆ ਵੀ ਕੋਈ ਭੇਦ ਭਾਵ ਨਾ ਕਰੀਏ ਕਿਸੇ ਦੇ ਨਾਲ, ਬਖਸ਼ਿਸ਼ ਹੀ ਆ ਦਸਤਾਰ।
ਠੀਕ ਹੈ, ਠੀਕ ਹੈ ਸਿੰਘ ਸਾਹਿਬ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਾਂਗੇ ਕਿ ਦੁਬਾਰਾ ਜੇ ਤੁਹਾਨੂੰ ਬੁਲਾਈਏ ਤਾਂ ਜ਼ਰੂਰ ਤੁਹਾਡੇ।
ਜੇ ਕੋਈ ਬਿੱਧ ਬਣੀ ਤੇ ਜ਼ਰੂਰ ਮੈਂ ਹਾਜ਼ਰ ਹਾਂ।
ਸੋ ਬਿਲਕੁਲ ਇਹ ਸਨ ਸਿੰਘ ਸਾਹਿਬ ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਇਤਿਹਾਸ ਬਾਰੇ ਜਿਹੜੀ ਹੈ ਜਾਣਕਾਰੀ ਉਹ ਸਾਂਝੀ ਕੀਤੀ ਹੈ। ਸੋ ਅਗਲੇ ਐਪੀਸੋਡ ਦੇ ਵਿੱਚ ਉਮੀਦ ਕਰਦੇ ਹਾਂ ਕਿ ਕਿਸੇ ਹੋਰ ਸ਼ਖਸੀਅਤ ਦੇ ਨਾਲ ਜਿਹੜੀ ਹੈ ਵਿਸ਼ੇਸ਼ ਗੱਲਬਾਤ ਕਰਾਂਗੇ, ਯਾਨੀ ਕਿ ਚਰਚਾ ਕਰਾਂਗੇ, ਵਿਸਥਾਰਪੂਰਵਕ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਹੁਣ ਮੈਨੂੰ ਜਾਣੀ ਕਿ ਅਮਰਜੀਤ ਸਿੰਘ ਦੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.